ਹੈਲੋ ਗਾਇਸ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਅੱਜ ਆਪਾਂ ਬਣਾਉਣੇ ਨੇ ਬੈਂਗਣ ਦਾ ਭੜਥਾ। ਪਹਿਲਾਂ ਆਪਾਂ ਬੈਂਗਣ ਲੈ ਕੇ ਉਹਨੂੰ ਧੋ ਲੈਣਾ, ਧੋ ਕੇ ਉਹਨੂੰ ਕੱਟ ਕਰਕੇ ਆਪਾਂ ਗੈਸ ਤੇ ਰੱਖ ਦੇਣਾ। ਜਿੰਨੀ ਦੇਰ ਨੂੰ ਬੈਂਗਣ ਰੈਡੀ ਹੋ ਰਿਹਾ, ਉਨੀ ਦੇਰ ਨੂੰ ਆਪਾਂ ਤੜਕਾ ਕੱਟ ਲੈਣਾ। ਪਹਿਲਾਂ ਆਪਾਂ ਛੋਟੇ ਛੋਟੇ ਪਿਆਜ਼ ਕੱਟਣੇ ਨੇ। ਪਿਆਜ਼ ਨੂੰ ਆਪਾਂ ਛੋਟੇ ਛੋਟੇ ਕੱਟ ਲੈਣਾ ਹੈ ਤੜਕੇ ਦੇ ਵਾਸਤੇ, ਤੇ ਨਾਲ ਹੀ ਆਪਾਂ ਗੈਸ ਵੱਲ ਵੀ ਧਿਆਨ ਦੇਣਾ ਹੈ। ਜਦੋਂ ਬੈਂਗਣ ਹੋ ਰਿਹਾ ਤੇ ਉਹਨੂੰ ਦੂਸਰੀ ਸਾਈਡ ਤੋਂ ਵੀ ਭੁੰਨਣਾ, ਸਾਰੇ ਪਾਸੇ ਚੰਗੀ ਤਰ੍ਹਾਂ ਭੁੰਨ ਲੈਣਾ। ਤੇ ਨਾਲ ਹੀ ਆਪਾਂ ਪਿਆਜ਼ ਦੇ ਨਾਲ ਆਪਾਂ ਤੜਕੇ 'ਚ ਪਾਣੇ ਨੇ ਟਮਾਟਰ। ਸੋ ਅਸੀਂ YouTube ਤੇ ਨਵੇਂ ਆ ਤੇ ਸਾਨੂੰ ਤੁਹਾਡੇ ਸਾਥ ਦੀ ਲੋੜ ਆ। ਸੋ ਨਾਲ ਦੀ ਨਾਲ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲੈਣਾ ਤੇ ਲਾਈਕ, ਸ਼ੇਅਰ, ਕਮੈਂਟ ਵੀ ਕਰਨਾ ਜ਼ਰੂਰ। ਟਮਾਟਰ ਕੱਟਣ ਤੋਂ ਬਾਅਦ ਹੁਣ ਅਸੀਂ ਥੋੜ੍ਹੀ ਜਿਹੀ ਉਹਦੇ ਵਿੱਚ ਪਾਉਣੀ ਹੈ ਗ੍ਰੀਨ ਚਿੱਲੀ। ਗ੍ਰੀਨ ਚਿੱਲੀ ਅਗਰ ਤੁਸੀਂ ਨਹੀਂ ਵੀ ਪਾਣੀ ਤੇ ਤੁਸੀਂ ਸਿਰਫ ਰੈੱਡ ਚਿੱਲੀ ਪਾ ਸਕਦੇ ਹੋ। ਇੰਨੀ ਦੇਰ ਨੂੰ ਹੀ ਸਵੇਰੇ ਅਸੀਂ ਬਣਾਈ ਸੀ ਅੱਜ ਸੈਂਡਵਿਚ, ਤੇ ਸੈਂਡਵਿਚ ਬਣਾਉਂਦੇ ਸਮੇਂ ਸੈਂਡਵਿਚ ਟੋਸਟਰ ਖਰਾਬ ਹੋ ਗਿਆ ਤੇ ਭਾਜੀ ਨੇ ਸੋਚਿਆ ਕਿ ਉਹਨੂੰ ਆਪ ਹੀ ਠੀਕ ਕਰ ਲੈਂਦੇ ਹਾਂ। ਨਾਲ ਹੀ ਆਪਾਂ ਕੜਾਈ ਦੇ ਵਿੱਚ ਤੇਲ ਗਰਮ ਹੋਣ ਨੂੰ ਰੱਖਿਆ, ਉਹਦੇ ਵਿੱਚ ਥੋੜ੍ਹਾ ਜ਼ੀਰਾ ਪਾਇਆ। ਜਦੋਂ ਚੰਗੀ ਤਰ੍ਹਾਂ ਭੁੰਨ ਹੋ ਗਿਆ, ਫਿਰ ਆਪਾਂ ਉਹਦੇ ਵਿੱਚ ਪਾਈ ਅਦਰਕ, ਲਸਣ ਤੇ ਹਰੀਆਂ ਮਿਰਚਾਂ। ਨਾਲ ਹੀ ਜਦੋਂ ਚੰਗੀ ਤਰ੍ਹਾਂ ਉਹ ਰੈਡੀ ਹੋਇਆ, ਵਿੱਚ ਆਪਾਂ ਪਾ ਦਿੱਤੇ ਨੇ ਪਿਆਜ਼। ਪਹਿਲਾਂ ਆਪਾਂ ਇਕੱਲੇ ਪਿਆਜ਼ਾਂ ਨੂੰ ਚੰਗੀ ਤਰ੍ਹਾਂ ਭੁੰਨਣਾ। ਪਿਆਜ਼ ਜਿੰਨੀ ਦੇਰ ਭੁੰਨ ਹੋ ਰਹੇ ਨੇ, ਆਪਾਂ ਬੈਂਗਣ ਸਾਡਾ ਭੁੰਨ ਹੋ ਗਿਆ, ਉਹਨੂੰ ਚੰਗੀ ਤਰ੍ਹਾਂ ਹੁਣ ਆਪਾਂ ਕੀ ਕਰਨਾ ਹੈ ਕਿ ਬੈਂਗਣ ਨੂੰ ਠੰਡੇ ਪਾਣੀ ਥੋੜ੍ਹਾ ਠੰਡਾ ਕਰ ਲੈਣਾ ਤੇ ਨਾਲ ਦੀ ਨਾਲ ਉਹਦੇ ਤੋਂ ਛਿਲਕੇ ਉਤਾਰ ਕੇ ਬੈਂਗਣ ਦਾ ਜੋ ਮਸਾਲਾ ਹੈ ਉਹਨੂੰ ਪ੍ਰੋਪਰਲੀ ਮੈਸ਼ ਕਰ ਲੈਣਾ। ਇੰਨੀ ਦੇਰ ਨੂੰ ਸਾਡੇ ਪਿਆਜ਼ ਵੀ ਰੈਡੀ ਹੋ ਗਏ ਨੇ, ਤਿਆਰ ਹੋ ਗਏ ਨੇ ਭੁੰਨ ਕੇ। ਫਿਰ ਆਪਾਂ ਉਹਦੇ ਵਿੱਚ ਪਾਉਣੇ ਨੇ ਟਮਾਟਰ ਤੇ ਉਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਟਮਾਟਰ ਨੂੰ ਤੁਸੀਂ ਪਾਉਣਾ ਤੇ ਪਾ ਵੀ ਸਕਦੇ ਹੋ, it's optional. ਜਦੋਂ ਤੜਕਾ ਚੰਗੀ ਤਰ੍ਹਾਂ ਤਿਆਰ ਹੋ ਗਿਆ ਤੇ ਆਪਾਂ ਉਹਦੇ ਵਿੱਚ ਪਾਉਣਾ ਹੈ ਨਮਕ, ਲਾਲ ਮਿਰਚ, ਹਲਦੀ ਪਾਊਡਰ ਤੇ ਨਾਲ ਹੀ ਥੋੜ੍ਹਾ ਜਿਹਾ ਗਰਮ ਮਸਾਲਾ। ਗਰਮ ਮਸਾਲਾ ਆਪਸ਼ਨਲ ਹੈ, ਤੁਸੀਂ ਪਾਉਣਾ ਹੈ ਜਾਂ ਤੁਸੀਂ ਕੋਈ ਹੋਰ ਮਸਾਲਾ ਵੀ ਯੂਜ਼ ਕਰ ਸਕਦੇ ਹੋ। ਤੇ ਨਾਲ ਦੀ ਨਾਲ ਆਪਾਂ ਇਹਨੂੰ ਪ੍ਰੋਪਰਲੀ ਮਿਕਸ ਕਰਕੇ ਜਿਹੜਾ ਆਪਾਂ ਬੈਂਗਣ ਨੂੰ ਮੈਸ਼ ਕੀਤਾ ਹੋਇਆ ਸੀ, ਬੈਂਗਣ ਜਦੋਂ ਭੁੰਨਿਆ ਹੋਇਆ ਸੀ, ਉਹਨੂੰ ਮੈਸ਼ ਕੀਤੇ ਹੋਏ ਬੈਂਗਣ ਨੂੰ ਆਪਾਂ ਤੜਕੇ ਦੇ ਵਿੱਚ ਪਾ ਦੇਣਾ। ਤੜਕੇ ਦੇ ਵਿੱਚ ਤੁਸੀਂ ਜਦੋਂ ਸਾਰਾ ਮਸਾਲਾ ਪਾਇਆ, ਗੈਸ ਤੁਸੀਂ ਬਿਲਕੁਲ ਸਲੋ ਰੱਖਣਾ ਤਾਂ ਕਿ ਜੋ ਸਾਰੀ ਸਬਜ਼ੀ ਬਣ ਰਹੀ ਆ ਉਹ ਥੱਲੇ ਨਾ ਲੱਗ ਜਾਏ। ਤੇ ਨਾਲ ਦੀ ਨਾਲ ਫਿਰ ਆਪਾਂ ਉਹਨੂੰ ਪ੍ਰੋਪਰਲੀ ਮਿਕਸ ਕਰ ਦਿੱਤਾ। ਮਿਕਸ ਕਰਕੇ ਹੁਣ ਆਪਾਂ ਇਹਨੂੰ ਸਲੋ ਗੈਸ ਤੇ ਸੇਕ ਲਵਾਉਣਾ ਥੋੜ੍ਹੀ ਦੇਰ, ਇਹਨੂੰ ਢੱਕ ਦੇਣਾ ਆਪਾਂ। ਉਹਨੂੰ ਪ੍ਰੋਪਰਲੀ ਮਸਾਲੇ ਨੂੰ ਸਾਰੇ ਨੂੰ ਉਹਦੇ ਵਿੱਚ ਮਿਕਸ ਕਰ ਦੇਣਾ ਤਾਂ ਕਿ ਮਸਾਲਾ ਸਾਰੀ ਸਬਜ਼ੀ ਦੇ ਵਿੱਚ ਚੰਗੀ ਤਰ੍ਹਾਂ ਪ੍ਰੋਪਰ ਮਿਕਸ ਹੋ ਜਾਵੇ। ਹੁਣ ਆਪਾਂ ਇਹਦੇ ਵਿੱਚ ਪਾਉਣਾ ਹੈ ਧਨੀਆ ਗਾਰਨਿਸ਼ ਕਰਨ ਦੇ ਲਈ।
ਦੇਖੋ ਜੀ, ਆਪਣਾ ਬੈਂਗਣ ਦਾ ਭੜਥਾ ਹੈ ਜਿਹੜਾ ਉਹ ਰੈਡੀ ਹੋ ਗਿਆ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵੀਡੀਓ ਦੇਖਣ ਦੇ ਲਈ। ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤੇ ਨਵੀਂ ਵੀਡੀਓ ਦੇ ਨਾਲ ਆਪਾਂ ਜਲਦ ਹੀ ਮਿਲਦੇ ਹਾਂ। Thank you.